ਦੋਸਤੋ, ਦੇਸ਼ ਦੇ ਲੋਕ ਸਭਾ ਦੇ ਨਤੀਜੇ ਆ ਚੁੱਕੇ ਆ। ਕਿਸ ਤਰੀਕੇ ਦੇ ਨਾਲ ਇਹ ਨਤੀਜਿਆਂ ਨੂੰ ਅਸੀਂ ਦੇਖ ਸਕਦੇ ਹਾਂ, ਸੋ ਇਸ ਉੱਤੇ ਚਰਚਾ ਕਰਦੇ ਹਾਂ। ਭਾਰਤੀ ਜਨਤਾ ਪਾਰਟੀ, ਜਿਸ ਨੇ 400 ਪਾਰ ਐਨਡੀਏ ਦਾ ਨਾਅਰਾ ਦਿੱਤਾ ਸੀ ਔਰ ਭਾਰਤੀ ਜਨਤਾ ਪਾਰਟੀ ਆਪਣੇ ਬੂਤੇ ਦੇ ਉੱਤੇ 300 ਪਲੱਸ ਸੀਟਾਂ, 350 ਦੇ ਕਰੀਬ ਸੋਚ ਰਹੀ ਸੀ, ਬਹੁਤ ਵੱਡਾ ਉਲਟਫੇਰ ਹੋਇਆ ਔਰ ਬਹੁਤ ਵੱਡਾ ਡਿਬੈਕਲ ਜਿਹੜਾ ਅਸੀਂ ਕਹਿ ਸਕਦੇ ਹਾਂ। ਭਾਰਤੀ ਜਨਤਾ ਪਾਰਟੀ 241 ਸੀਟਾਂ ਦੇ ਉੱਤੇ ਸਿਮਟ ਕੇ ਰਹਿ ਗਈ। ਐਨਡੀਏ ਨੂੰ 292 ਸੀਟਾਂ ਮਿਲੀਆਂ ਔਰ ਇਸ ਵਿੱਚ ਦੋ ਮਹੱਤਵਪੂਰਨ ਘਟਕ ਦਲ ਜਿਹੜੇ ਆ, ਨਿਤੀਸ਼ ਕੁਮਾਰ ਦੀ ਪਾਰਟੀ, ਜਿਸ ਨੂੰ ਅਸੀਂ 12 ਸੀਟਾਂ ਮਿਲੀਆਂ ਔਰ ਦੂਸਰੇ ਪਾਸੇ ਟੀਡੀਪੀ, ਚੰਦਰ ਬਾਬੂ ਨਾਇਡੂ ਦੀ ਪਾਰਟੀ ਜਿਹੜੀ, ਉਸ ਨੂੰ 16 ਸੀਟਾਂ ਮਿਲੀਆਂ। ਸੋ ਇਹ ਦੋਨੋਂ ਦਲਾਂ ਦਾ ਹੁਣ ਭਾਰਤੀ ਜਨਤਾ ਪਾਰਟੀ ਦੇ ਵਿੱਚ, ਐਨਡੀਏ ਵਿੱਚ ਬਹੁਤ ਵੱਡਾ ਰੋਲ ਜਿਹੜਾ ਉਹ ਰਹਿਣ ਵਾਲਾ। ਕੱਲ੍ਹ ਸ਼ਾਮ ਨੂੰ ਪ੍ਰਧਾਨ ਮੰਤਰੀ ਨੂੰ ਜਿਹੜਾ ਹੈ ਉਹ ਨੇਤਾ ਚੁਣ ਲਿਆ ਗਿਆ। ਸੋ ਅੱਜ ਇੰਡੀਆ ਅਲਾਇੰਸ ਦੀ ਬੈਠਕ ਹੋਏਗੀ। ਸੋ ਉਹਨਾਂ ਨੇ ਵੀ ਸਰਕਾਰ ਬਣਾਉਣ ਵਾਸਤੇ ਜੋੜ ਤੋੜ ਸ਼ੁਰੂ ਕਰ ਦਿੱਤੇ ਔਰ ਰਾਹੁਲ ਗਾਂਧੀ ਦਾ ਕਾਂਗਰਸ ਦੇ ਵਿੱਚ ਬਹੁਤ ਕੱਦ ਵਧ ਗਿਆ। ਹੁਣ ਰਾਹੁਲ ਗਾਂਧੀ ਨੂੰ ਜਿਸ ਤਰ੍ਹਾਂ ਅਸੀਂ ਪੱਪੂ ਦੇ ਤੌਰ ਦੇ ਉੱਤੇ ਜਾਣਦੇ ਸੀ, ਲੇਕਿਨ ਹੁਣ ਉਹਨਾਂ ਦਾ ਕੱਦ ਜਿਹੜਾ ਹੈ ਉਹ ਆਪੋਜੀਸ਼ਨ ਦੇ ਮਹੱਤਵਪੂਰਨ ਲੀਡਰ ਦੇ ਤੌਰ ਤੇ ਜਾਣਿਆ ਜਾਏਗਾ। 99 ਸੀਟਸ ਜਿਹੜੀਆਂ ਕਾਂਗਰਸ ਨੇ ਜਿੱਤੀਆਂ ਔਰ ਬਹੁਤ ਮਹੱਤਵਪੂਰਨ ਜਿੱਤ ਹੈ, ਅਸੀਂ ਕੈਰੀਅਰ ਦੇ ਵਿੱਚ, ਅਸੀਂ ਰਾਹੁਲ ਗਾਂਧੀ ਦੇ ਕੈਰੀਅਰ ਵਿੱਚ ਕਹਿ ਸਕਦੇ ਹਾਂ। ਦੂਸਰੇ ਪਾਸੇ ਇੰਡੀਆ ਅਲਾਇੰਸ ਦੇ ਵਿੱਚ ਹੋਰ ਜਿਹੜੇ ਮਹੱਤਵਪੂਰਨ ਦਲ ਹੈ, ਉਹਦੇ ਵਿੱਚ ਸਮਾਜਵਾਦੀ ਪਾਰਟੀ, ਇਸ ਨੇ ਉੱਤਰ ਪ੍ਰਦੇਸ਼ 'ਚ ਕਮਾਲ ਕੀਤਾ ਔਰ 36 ਤੋਂ 37 ਸੀਟਾਂ ਜਿਹੜੀਆਂ ਸਮਾਜਵਾਦੀ ਪਾਰਟੀ ਨੇ ਜਿੱਤੀਆਂ ਔਰ ਮਮਤਾ ਬੈਨਰਜੀ ਨੇ ਆਪਣਾ ਮਹੱਤਵਪੂਰਨ ਗੜ੍ਹ ਜਿਹੜਾ ਵੈਸਟ ਬੰਗਾਲ, ਉਸ ਨੂੰ ਬਚਾਇਆ, 29 ਸੀਟਾਂ, 29 ਸੀਟਸ। ਸੋ ਇਹ ਵੈਸਟ ਬੰਗਾਲ ਔਰ ਉੱਤਰ ਪ੍ਰਦੇਸ਼ ਦੇ ਵਿੱਚ ਬਹੁਤ ਜ਼ਿਆਦਾ ਆਸਾਂ ਸੀਗੀਆਂ ਭਾਰਤੀ ਜਨਤਾ ਪਾਰਟੀ ਨੂੰ, ਲੇਕਿਨ ਇੱਥੇ ਮਹੱਤਵਪੂਰਨ ਚੁਣੌਤੀ ਜਿਹੜੀ ਹੈ ਉਹ ਦੇਖਣ ਨੂੰ ਮਿਲੀ। ਇਸ ਦੇ ਨਾਲ ਇੰਡੀਆ ਅਲਾਇੰਸ ਦੇ ਕੋਲ 232, 232 ਸੀਟਾਂ ਔਰ ਭਾਜਪਾ ਐਨਡੀਏ ਅਲਾਇੰਸ ਦੇ ਕੋਲ 292 ਸੀਟਾਂ। ਹਾਲਾਂਕਿ ਸਰਕਾਰ ਬਣਾਉਣ ਵਾਸਤੇ 273 ਸੀਟਾਂ ਚਾਹੀਦੀਆਂ, ਸੋ ਉਹਦੇ ਵਾਸਤੇ ਭਾਰਤੀ ਜਨਤਾ ਪਾਰਟੀ ਐਨਡੀਏ ਦੀ ਜਿਹੜੀ ਸਰਕਾਰ ਆ, ਉਹ ਸਪਸ਼ਟ ਰੂਪ 'ਚ ਬਣ ਜਾਂਦੀ ਹੈ। ਲੇਕਿਨ ਦੂਸਰੇ ਪਾਸੇ ਇੰਡੀਆ ਜਿਹੜੀ ਹੈ, ਉਸਨੇ ਵੀ ਆਪਣਾ ਇੱਕ ਪਾਸਾ ਜਿਹੜਾ ਉਹ ਸ਼ੁਰੂ ਕਰਤਾ ਕਿ ਅਸੀਂ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰਾਂਗੇ ਔਰ ਉਸ ਵਿੱਚ ਰੋਲ ਜਿਹੜਾ ਰਹਿਣ ਵਾਲਾ ਕਿ ਕਿਸੇ ਤਰੀਕੇ ਦੇ ਨਾਲ ਜਿਹੜੇ ਇਹ ਦੋ ਦਲ ਨੇ, ਟੀਡੀਪੀ ਔਰ ਨਿਤੀਸ਼ ਕੁਮਾਰ ਦੀ ਪਾਰਟੀ ਜਨਤਾ ਦਲ ਯੂਨਾਈਟਿਡ, ਇਸ ਨੂੰ ਆਪਣੇ ਵੱਲ ਲਿਆਉਣ ਵਾਸਤੇ ਉਹਨਾਂ ਨੇ ਜਨਤਾ ਦਲ ਯੂਨਾਈਟਿਡ ਨੂੰ, ਨਿਤੀਸ਼ ਕੁਮਾਰ ਨੂੰ ਡਿਪਟੀ ਪ੍ਰਾਈਮ ਮਿਨਿਸਟਰ ਤੱਕ ਦੀ ਆਫਰ ਵੀ ਜਿਹੜੀ ਆ ਉਹ ਪੇਸ਼ ਕਰ ਦਿੱਤੀ ਹੈ। ਸੋ ਬੜਾ ਇੰਟਰਸਟਿੰਗ ਦੇਖਣ ਵਾਲੇ ਰਹਿਣਗੇ ਆਉਣ ਵਾਲੇ ਦਿਨ। ਸੋ ਕਿਹੜੇ-ਕਿਹੜੇ ਕਾਰਨ ਰਹੇ ਆ ਮੋਟੇ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਇਸ ਹਾਰ ਦੇ, ਸੋ ਉਹਦੇ ਉੱਤੇ ਅਸੀਂ ਅਗਰ ਨਜ਼ਰ ਮਾਰੀਏ ਤਾਂ ਕਿਸਾਨੀ ਅੰਦੋਲਨ ਇੱਕ ਮਹੱਤਵਪੂਰਨ ਐਮਐਸਪੀ ਦਾ ਇਸ਼ੂ ਹੈ। ਦੂਸਰਾ, ਇਸ ਤਰ੍ਹਾਂ ਲੱਗਦਾ ਹੈ ਕਿ ਅਗਨੀਵੀਰ ਯੋਜਨਾ ਜਿਹੜੀ ਹੈ, ਉਹ ਸਰਕਾਰ ਦੀ ਬਹੁਤ ਫੇਲਿਅਰ ਸਕੀਮ ਜਿਹੜੀ ਅਸੀਂ ਕਹਿ ਸਕਦੇ, ਜਿਸ ਨੇ ਕਾਫੀ ਹੱਦ ਤੱਕ ਵੋਟਰਾਂ ਨੂੰ ਨਿਰਾਸ਼ ਕੀਤਾ। ਸੋ ਇਹ ਇੱਕ ਬਹੁਤ ਮਹੱਤਵਪੂਰਨ ਐਮਪਲੋਇਮੈਂਟ ਦਾ ਸੋਰਸ ਔਰ ਦੇਸ਼ ਭਗਤੀ ਦਾ ਸੋਰਸ ਤਾਂ ਚਲੋ ਹੈ ਹੀ, ਲੇਕਿਨ ਇਹ ਵੀ ਸਾਡੇ ਦੇਸ਼ ਦੇ ਵਿੱਚ ਇੱਕ ਯੋਜਨਾ ਜਿਹੜੀ ਹੈ, ਇਹ ਸ਼ਾਇਦ ਕਿਤੇ ਰਿਵਿਊ ਕਰਨ ਦੀ ਜ਼ਰੂਰਤ ਹੋਏਗੀ। ਓਲਡ ਪੈਨਸ਼ਨ ਸਕੀਮ, ਜਿਸ ਦੇ ਕਨਸੀਕੁਐਂਸਿਸ ਜਿਹੜੇ ਆਣੇ ਸ਼ੁਰੂ ਹੋ ਗਏ, ਸੋ ਉਹ ਵੀ ਸਕੀਮ ਦੇ ਉੱਤੇ ਐਮਪਲਾਈ ਵਰਗ ਖਾਸ ਕਰਕੇ ਬਹੁਤ ਨਾਰਾਜ਼ ਰਿਹਾ। ਔਰ ਇਹਦੇ ਨਾਲ ਅਗਰ ਅਸੀਂ ਕਹਿ ਲਈਏ ਕਿ ਗਰੀਬ ਅਮੀਰ ਦਾ ਜਿਹੜਾ ਪਾੜਾ ਹੈ, ਉਹ ਕਿਤੇ ਨਾ ਕਿਤੇ ਵੱਧਦਾ ਪਿਆ। ਸੋ ਇਸ ਚੀਜ਼ ਨੂੰ ਵੀ ਐਡਰੈਸ ਕਰਨ ਦੀ ਬਹੁਤ ਜ਼ਿਆਦਾ ਲੋੜ ਹੈ। ਦੂਸਰੇ ਪਾਸੇ ਕਾਂਗਰਸ ਨੇ ਆਪਣੇ ਨਿਆਂ ਪੱਤਰ, ਜਿਹਨੂੰ ਅਸੀਂ ਚੋਣ ਘੋਸ਼ਣਾ ਪੱਤਰ ਹੈ, ਉਸ ਦੇ ਵਿੱਚ ਬਹੁਤ ਵੱਡੇ ਵੱਡੇ ਵਾਅਦੇ ਜਿਹੜੇ ਲੋਕਾਂ ਨਾਲ ਕੀਤੇ ਕਿ ਹਰ ਫੈਮਿਲੀ ਨੂੰ ਅਸੀਂ ਹਰ ਸਾਲ 1 ਲੱਖ ਰੁਪਈਆ ਦਿਆ ਕਰਾਂਗੇ ਤਾਂ ਕਿ ਉਹ ਗਰੀਬ ਫੈਮਲੀਆਂ ਆਪਣਾ ਅਪਲਿਫਟਮੈਂਟ ਕਰ ਸਕਣ, ਜਾਂ ਸਟੂਡੈਂਟਸ ਦਾ ਜਿਹੜਾ ਲੋਨ ਹੈ, ਸਟੱਡੀ ਲੋਨ ਵੀ ਜਿੰਨਾ ਵੀ ਹੈਗਾ ਲੋਨ ਹੈਗਾ, ਉਸ ਨੂੰ ਅਸੀਂ ਵੇਵ ਆਊਟ ਕਰਾਂਗੇ, MSP ਦੇ ਉੱਤੇ ਕਾਨੂੰਨ ਬਣਾਵਾਂਗੇ। ਸੋ ਬਹੁਤ ਵੱਡੇ ਵੱਡੇ ਵਾਅਦੇ ਜਿਹੜੇ ਕਾਂਗਰਸ ਨੇ ਕੀਤੇ, ਉਹ ਵੀ ਸ਼ਾਇਦ ਲੋਕਾਂ ਨੇ ਕਿਤੇ ਨਾ ਕਿਤੇ ਉਹਦੇ ਵਿੱਚ ਸ਼ਾਇਦ ਆਕਰਸ਼ਿਤ ਹੋਏ ਉਹਨਾਂ ਵਾਅਦਿਆਂ ਵਿੱਚ। ਔਰ ਦੂਸਰਾ, ਅਸੀਂ ਅਗਰ ਇਸ ਤਰੀਕੇ ਦੇ ਨਾਲ ਅਸੀਂ ਦੇਖਦੇ, ਮਨਰੇਗਾ ਦੀ ਜਿਹੜੀ ਹੈ ਡੇਲੀ ਵੇਜਿਸ, ਉਸ ਨੂੰ ਇਨਕਰੀਜ਼ ਕਰਨ ਦੀ ਗੱਲ ਕੀਤੀ ਗਈ। ਸੋ ਇਹ ਸਾਰੇ ਇਸ਼ੂਜ਼ ਰਹੇ ਆ ਜਿਸ ਦੇ ਨਾਲ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਨੈਸ਼ਨਲ ਪੱਧਰ ਦੇ ਉੱਤੇ ਉਸ ਦਾ ਗ੍ਰਾਫ ਥੋੜ੍ਹਾ ਜਿਹਾ ਥੱਲੇ ਆਇਆ ਔਰ ਇੰਡੀਆ ਦਾ ਗ੍ਰਾਫ ਜਿਹੜਾ ਹੈ ਉਹ ਉੱਪਰ ਗਿਆ। ਸੋ ਹੁਣ ਸਰਕਾਰ ਦੇ ਸਾਹਮਣੇ ਅਗਲੇ ਵਿਕਾਸ ਵਾਸਤੇ, ਸਰਕਾਰ ਫਾਰਮੇਸ਼ਨ ਵਾਸਤੇ, ਸਰਕਾਰ ਚਲਾਉਣ ਵਾਸਤੇ ਕਾਫੀ ਚੁਣੌਤੀਆਂ ਜਿਹੜੀਆਂ ਰਹਿਣਗੀਆਂ ਔਰ ਸਟਰੋਂਗ ਲੀਡਰਸ਼ਿਪ ਜਿਹੜੀ ਹੈ ਉਹ ਹੁਣ ਸਾਨੂੰ ਜ਼ਰੂਰ ਦੇਖਣ ਨੂੰ ਮਿਲੇਗੀ, ਕਿਉਂਕਿ ਪਹਿਲੇ 10 ਸਾਲਾਂ ਵਿੱਚ ਅਗਰ ਅਸੀਂ ਗੱਲ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਇਕੱਲੇ ਆਪਣੇ ਬਲਬੂਤੇ ਦੇ ਉੱਤੇ ਸਰਕਾਰ ਵਿੱਚ ਸੀ ਔਰ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਆਪੋਜੀਸ਼ਨ ਨਹੀਂ ਸੀ। ਸੋ ਕਨਸਟੀਟਿਊਸ਼ਨਲ ਬਾਡੀਜ਼ ਜਿਹੜੀਆਂ, ਉਹਨਾਂ ਦਾ ਇਸਤੇਮਾਲ ਕਿਸ ਤਰੀਕੇ ਨਾਲ ਹੋਣਾ ਜਾਂ ਉਹਨਾਂ ਦੇ ਉੱਤੇ ਕਿਸ ਤਰੀਕੇ ਨਾਲ ਚੈੱਕ ਐਂਡ ਬੈਲੈਂਸਿਸ ਜਿਹੜੇ ਆ, ਉਹ ਮਹੱਤਵਪੂਰਨ ਜੇਹੜਾ ਸਾਹਮਣੇ ਆਏਗਾ। ਦੂਸਰਾ ਇਸ ਦੇ ਨਾਲ ਜੁੜਿਆ ਹੋਇਆ ਜਿਹੜਾ ਹੈਗਾ, ਪੰਜਾਬ ਦੇ ਇਲੈਕਸ਼ਨ ਨੂੰ ਅਸੀਂ ਜਦੋਂ ਸਟੱਡੀ ਕਰਦੇ ਹਾਂ, ਸੋ ਪੰਜਾਬ ਦਾ ਜਿਹੜਾ ਇਲੈਕਸ਼ਨ ਹੈ, ਇਹ ਇੱਕ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਇਲੈਕਸ਼ਨ ਹੈ। ਸੋ ਇਸ ਦੇ ਬਾਰੇ ਆਪਾਂ ਨੈਕਸਟ ਐਪੀਸੋਡ ਦੇ ਉੱਤੇ ਗੱਲ ਕਰਦੇ ਹਾਂ। Thank you so much.